ਹਰ ਕੀ ਪੌੜੀ ਪਹੁੰਚੇ ਹਨ, ਜਿੱਥੇ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਸੰਤ ਸ਼੍ਰੋਮਣੀ ਸ਼੍ਰੀ ਰਵਿਦਾਸ ਜੀ ਮਹਾਰਾਜ ਦਾ ਪ੍ਰਾਚੀਨ ਮੰਦਿਰ ਬਣਿਆ ਹੋਇਆ ਹੈ, ਜਿਹੜਾ ਮੰਦਿਰ ਦੀ ਮੰਗ ਕੀਤੀ ਗਈ ਸੀ ਮਹਾਂਪੁਰਸ਼ਾਂ ਵੱਲੋਂ, ਲੇਕਿਨ ਇੱਥੇ ਜੋ ਪੌੜੀਆਂ ਹਟਾ ਕੇ ਗੁੰਬਦ ਬਣਾਇਆ ਗਿਆ ਹੈ। ਔਰ ਗੁਰੂ ਰਵਿਦਾਸ ਸਾਧੂ ਸੰਪਤ ਸੁਸਾਇਟੀ ਦੇ ਸਾਰੇ ਮਹਾਨ ਮਹਾਂਪੁਰਸ਼ਾਂ ਵੱਲੋਂ ਔਰ ਨਾਮ ਲੇਵਾ ਸੰਗਤਾਂ ਵੱਲੋਂ, ਭਗਵਾਨ ਵਾਲਮੀਕ ਨਾਮ ਲੇਵਾ ਸੰਗਤਾਂ ਵੱਲੋਂ ਔਰ ਸਤਿਗੁਰੂ ਕਬੀਰ ਜੀ ਮਹਾਰਾਜ ਦੀ ਸੰਗਤਾਂ ਵੱਲੋਂ ਇਹ ਪੁਰਜ਼ੋਰ ਅਪੀਲ ਹੈ ਇੱਥੇ ਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਬ੍ਰਹਮੰਡ ਦੇ ਮਾਲਕ, ਦੁਨੀਆ ਦੇ ਮਾਲਕ, ਝੰਡੇ ਦੇ ਬਿਲਕੁਲ ਨਾਲ ਹੀ ਗੁਰੂ ਰਵਿਦਾਸ ਜੀ ਮਹਾਰਾਜ ਮੰਦਿਰ ਦੇ ਬਿਲਕੁਲ ਨਾਲ ਐਡਜੋਇਨਿੰਗ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਮੰਦਿਰ ਹੈ। ਅਸੀਂ ਪੁਰਜ਼ੋਰ ਸ਼ਬਦਾਂ 'ਚ ਮੰਗ ਕਰਦੇ ਹਾਂ ਮੀਡੀਆ ਦੇ ਮਾਧਿਅਮ ਤੋਂ ਕਿ ਜੋ ਗੁਰੂ ਰਵਿਦਾਸ ਜੀ ਮਹਾਰਾਜ ਗੁੰਬਦ ਬਣਿਆ ਹੈ, ਇਹਨੂੰ ਮੰਦਿਰ 'ਚ ਬਣਾਇਆ ਜਾਵੇ, ਇਹਨੂੰ ਮੰਦਿਰ 'ਚ ਕਨਵਰਟ ਕੀਤਾ ਜਾਵੇ। ਜੋ ਮਹਾਂਪੁਰਸ਼ਾਂ ਦੀ ਇਹ ਮੰਗ ਹੈ ਔਰ ਪਰਮਿਸ਼ਨ ਦਿੱਤੀ ਜਾਵੇ। ਅਸੀਂ ਸਰਕਾਰ ਕੋਲੋਂ ਬਣਵਾਉਣ ਦੀ ਗੱਲ ਨਹੀਂ ਕਰਦੇ, ਅਸੀਂ ਪਰਮਿਸ਼ਨ ਦੀ ਗੱਲ ਕਰਦੇ ਹਾਂ। ਇਹ ਸਾਰੇ ਹੀ ਸਮਾਜ ਵੱਲੋਂ, ਗੁਰੂ ਰਵਿਦਾਸ ਮਹਾਰਾਜ ਨਾਮ ਲੇਵਾ ਸਮਾਜ ਵੱਲੋਂ, ਭਗਵਾਨ ਵਾਲਮੀਕੀ ਮਹਾਰਾਜ ਸਮਾਜ ਵੱਲੋਂ, ਸਤਿਗੁਰੂ ਕਬੀਰ ਜੀ ਮਹਾਰਾਜ ਦੇ ਸਮਾਜ ਵੱਲੋਂ ਔਰ ਸਾਰੇ ਹੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਨਾਮ ਲੇਵਾ ਸਤਿਗੁਰੂ ਰਵਿਦਾਸ ਜੀ, ਕਬੀਰ ਜੀ ਮਹਾਰਾਜ ਦੇ ਔਰ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਦੇ ਸਾਰੇ ਹੀ ਮਹਾਨ ਮਹਾਂਪੁਰਸ਼ਾਂ ਵੱਲੋਂ ਪੁਰਜ਼ੋਰ ਮੰਗ ਹੈ ਕਿ ਸਾਡਾ ਜਿਹੜਾ ਮੰਦਿਰ ਦੀ ਪਰਮਿਸ਼ਨ ਦਿੱਤੀ ਜਾਵੇ ਔਰ ਮਹਾਰਾਜ ਦੇ ਜਿੰਨੇ ਵੀ ਪੈਰੋਕਾਰ ਹਨ ਗੁਰੂ ਰਵਿਦਾਸ ਜੀ ਮਹਾਰਾਜ ਦੇ, ਬਹੁਤ ਸੁੰਦਰ ਮੰਦਿਰ ਬਣਾਉਣਗੇ ਔਰ ਇਸ ਮੰਦਿਰ ਨੂੰ ਸੋਨੇ ਦੇ ਵਿੱਚ ਮੜ੍ਹਾਉਣਗੇ। ਇਹ ਸਾਡੀ ਮੰਗ ਹੈ ਸਰਕਾਰ ਕੋਲੋਂ, ਇਹ ਸਾਡੀ ਮੰਗ ਪੂਰੀ ਕੀਤੀ ਜਾਵੇ। ਔਰ ਸੰਤ ਸਰਵਨਦਾਸ ਜੀ ਮਹਾਰਾਜ ਜੋ ਚੇਅਰਮੈਨ ਹਨ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ, ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਪ੍ਰਧਾਨ ਨੇ, ਸੰਤ ਇੰਦਰ ਦਾਸ ਜੀ ਮਹਾਰਾਜ ਜਨਰਲ ਸੈਕਟਰੀ ਨੇ, ਸੰਤ ਪਰਮਜੀਤ ਦਾਸ ਜੀ ਮਹਾਰਾਜ ਕੈਸ਼ੀਅਰ ਨੇ, ਸੰਤ ਬਲਵੰਤ ਸਿੰਘ ਜੀ ਡਿੰਗਲੀਆਂ ਮਹਾਰਾਜ, ਮਹੰਤ ਪੁਰਸ਼ੋਤਮ ਲਾਲ ਜੀ ਮਹਾਰਾਜ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਲ ਜੋਗੀ ਸੰਤ ਪ੍ਰਗਟਨਾਥ ਜੀ ਮਹਾਰਾਜ ਉੱਘੀ ਚਿੱਟੀ ਤੋਂ, ਪੰਜਾਬ ਤੋਂ ਵਿਸ਼ੇਸ਼ ਤੌਰ ਤੇ ਆਏ ਹਨ ਔਰ ਉਹ ਮੰਗ ਕਰਦੇ ਹਨ ਕਿ ਗੁਰੂ ਰਵਿਦਾਸ ਜੀ ਮਹਾਰਾਜ ਦਾ ਭਵਯ ਮੰਦਰ ਵਾਸਤੇ ਇਹ ਜਿਹੜੀ ਅਲਾਟਮੈਂਟ ਕੀਤੀ ਜਾਵੇ ਔਰ ਸਮਾਜ ਮੰਦਰ ਖੁਦ ਬਣਾਏਗਾ ਔਰ ਉਹਨੂੰ ਸੋਨੇ ਦੇ ਵਿੱਚ ਮੜ੍ਹਾਏਗਾ। ਔਰ ਜਿਤਨੇ ਵੀ ਮਹਾਨ ਮਹਾਂਪੁਰਸ਼ ਹਨ, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਸਰਵਨਦਾਸ ਜੀ ਮਹਾਰਾਜ, ਸੀਨੀਅਰ ਵਾਈਸ ਪ੍ਰਧਾਨ ਸਲੇਮ ਟਾਬਰੀ ਲੁਧਿਆਣੇ ਤੋਂ, ਹੋਰ ਵੀ ਮਹਾਂਪੁਰਸ਼ ਹਨ ਸਾਡੇ ਵਿੱਚ, ਸਾਬਕਾ ਸਰਪੰਚ ਸੁਖਵਿੰਦਰ ਸੁੱਖੀ ਜੀ ਬੱਲਾਂ ਤੋਂ ਮਹਾਰਾਜ ਦੇ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਔਰ ਉਹਨਾਂ ਦੀ ਵੀ ਇਹ ਮੰਗ ਹੈ। ਸੰਤ ਰਮੇਸ਼ ਦਾਸ ਜੀ ਮਹਾਰਾਜ, ਸੰਤ ਬਾਬਾ ਜੀ ਬਲਵਿੰਦਰ ਸਿੰਘ ਜੀ ਮਹਾਰਾਜ, ਜਿਤਨੇ ਵੀ ਮਹਾਨ ਮਹਾਂਪੁਰਸ਼, ਬੀਬੀ ਵੀ ਕੁਲਦੀਪ ਕੌਰ ਮਹਿਣਾ ਜੀ, ਬੀਬੀ ਕਮਲੇਸ਼ ਕੌਰ ਜੀ, ਸੰਤ ਰਜੇਸ਼ ਜੀ ਬਜਵਾੜੇ ਤੋਂ, ਸੰਤ ਬਾਬਾ ਗੁਰਮੀਤ ਦਾਸ ਜੀ ਮਹਾਰਾਜ, ਬਹੁਤ ਮਹਾਨ ਮਹਾਂਪੁਰਸ਼ ਇਕੱਠੇ ਹੋਏ ਹਨ। ਘੱਟ ਤੋਂ ਘੱਟ ਵੀ 100-200 ਦੇ ਕਰੀਬ ਮਹਾਂਪੁਰਸ਼ ਇਕੱਠੇ ਹੋਏ ਹਨ ਔਰ ਇਹ ਮੰਗ ਕਰਦੇ ਹਨ ਮੀਡੀਆ ਦੇ ਮਾਧਿਅਮ ਤੋਂ ਉੱਤਰਾਖੰਡ ਦੀ ਸਰਕਾਰ ਤੋਂ ਕਿ ਜਿਹੜਾ ਗੁਰੂ ਰਵਿਦਾਸ ਜੀ ਮਹਾਰਾਜ ਦਾ ਮੰਦਿਰ ਬਣਾਇਆ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਨੇ ਬੱਚਿਆਂ ਨੇ ਲੱਖਾਂ ਦੀ ਤਾਦਾਦ ਦੇ ਵਿੱਚ ਇਕੱਤਰ ਹੋ ਕੇ ਵਿਰੋਧ ਕੀਤਾ ਸੀ ਕਿ ਸਾਡੇ ਗੁਰੂ ਪਾਤਸ਼ਾਹ ਜੀ ਦਾ ਜੋ ਸਥਾਨ ਹੈ ਉਹ ਨੀਚੇ ਹੈ ਤੇ ਉੱਪਰ ਦੀ ਲੋਕ ਅਪਮਾਨ ਕਰਦੇ ਆ, ਇਸ ਕਰਕੇ ਗੁੰਬਦ ਮੰਦਿਰ ਬਣਨਾ ਚਾਹੀਦਾ। ਪਰ ਸਾਨੂੰ ਗੁੰਬਦ ਦੀ ਉਸ ਵੇਲੇ ਪਰਮਿਸ਼ਨ ਮਿਲੀ ਆ ਤਾਂ ਅਸੀਂ ਗੁੰਬਦ ਬਣਾਇਆ, ਪਰ ਹੁਣ ਅਸੀਂ ਬੇਨਤੀ ਕਰਦੇ ਕਿ ਇਹ ਮੰਦਿਰ ਬਣਨਾ ਚਾਹੀਦਾ ਤੇ ਬਹੁਤ ਸੁੰਦਰ ਮੰਦਿਰ ਬਣੇਗਾ ਔਰ ਬੜੀ ਕਿਰਪਾ ਹੋਏਗੀ ਸਾਨੂੰ। ਅਸੀਂ ਬਹੁਤ ਯਤਨਸ਼ੀਲ ਹੈ, ਜਲਦੀ ਤੋਂ ਜਲਦੀ ਮਾਲਕ ਸਾਡੀ ਆਵਾਜ਼ ਸੁਣੇਗਾ, ਕਿਉਂਕਿ ਸਾਡੀ ਆਪਣੀ ਆਵਾਜ਼ ਨਹੀਂ, ਇਹ ਗੁਰੂ ਦੀ ਆਵਾਜ਼ ਹੈ। ਜੋ ਆਪਾਂ ਗੁਰੂ ਦੇ ਕਾਰਜ ਕਰਦੇ ਹਾਂ ਤੇ ਇਹ ਗੁਰੂ ਦੀ ਆਵਾਜ਼ ਹੈ, ਤੇ ਗੁਰੂ ਪਾਤਸ਼ਾਹ ਸਾਡੇ ਤੇ ਕਿਰਪਾ ਕਰਨਗੇ ਤੇ ਸਾਡੇ ਕੋਲ ਕਾਰਜ ਕਰਾਉਣਗੇ। ਤੇ ਅਸੀਂ ਮਹਾਰਾਜ ਦਾ ਧੰਨਵਾਦ ਕਰਦੇ ਹਾਂ। ਤੋ ਸਾਰੀਆਂ ਸੰਗਤਾਂ ਜੋ ਹਰ ਕੀ ਪੌੜੀ ਹੈ, ਇਸ ਵੇਲੇ ਸਾਰੀਆਂ ਸੰਗਤਾਂ ਹਰ ਕੀ ਪੌੜੀ ਤੇ ਗੰਗਾ ਚੱਲ ਰਹੀ ਚੋਈ ਪਾਸੀ, ਤੇ ਸਾਨੂੰ ਆਪਣੇ ਕੋਲ ਬੁਲਾ ਕੇ ਆਪਣੇ ਚਰਨਾਂ ਦੇ ਨਾਲ ਜੋੜਿਆ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਖਾਸ ਕਰਕੇ ਮਹਾਂਪੁਰਸ਼ਾਂ ਦਾ ਔਰ ਮੀਡੀਆ ਦਾ, ਜਿੰਨੇ ਵੀ ਦਰਸ਼ਕ ਮੀਡੀਆ ਦੇ ਹੈ, ਕਿਉਂਕਿ ਮੀਡੀਆ ਬਹੁਤ ਪਹੁੰਚਿਆ ਹੋਇਆ।
ਦੁਨੀਆ ਤੱਕ ਸਾਡੀ ਗੱਲ ਜਾ ਰਹੀ ਆ ਤੇ ਜਿਤਨੇ ਵੀ ਦਰਸ਼ਕ ਦੇਖ ਰਹੇ ਆ, ਸਾਰਿਆਂ ਨੂੰ ਅੱਜ ਦੇ ਇਸ ਦਿਵਸ ਦੀ ਬਹੁਤ ਬਹੁਤ ਮੁਬਾਰਕ ਆ। ਤੇ ਉਹ ਜਿਤਨੇ ਵੀ ਸੁਣ ਰਹੇ ਆ, ਅਸੀਂ ਬੇਨਤੀ ਕਰਾਂਗੇ ਕਿ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜ ਕੇ, ਮਹਾਰਾਜ ਕਹਿੰਦੇ ਕਿ ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨਮੰਤ, ਧੰਨ ਸੋ ਸੇਈ ਨਾਨਕਾ ਪੂਰਨ ਸੋਈ ਸੰਤ। ਆਪਾਂ ਇੱਥੇ ਅਰਦਾਸ ਕਰਕੇ ਜਾਣਾ ਆ ਕਿ ਪਾਤਸ਼ਾਹ ਸਾਨੂੰ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਆਪਾਂ ਗੁਣ ਗਾਉਂਦੇ ਹੋਏ ਮਹਾਰਾਜ ਦੇ ਚਰਨਾਂ ਤੋਂ ਆਪਾਂ ਅੰਮ੍ਰਿਤ ਲੈ ਕੇ ਤੇ ਆਪਣੇ ਜੀਵਨ ਨੂੰ ਸਫਲ ਕਰੀਏ। ਸਾਰਿਆਂ ਨੇ ਟੁਬਕੀ ਲਗਾਉਣੀ ਹੈ, ਸਾਰਿਆਂ ਨੇ ਇਸ਼ਨਾਨ ਕਰਨੇ ਆ ਤੇ ਆਪਾਂ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਥੋੜ੍ਹੀ ਦੇਰ ਲਈ ਮਹਾਂਪੁਰਸ਼ਾਂ ਦੀ ਆਰਤੀ ਕਰਕੇ ਆਪਾਂ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰਾ ਜਾਣਾ ਹੈ। ਔਰ ਕੱਲ੍ਹ ਨੂੰ ਖੁੱਲ੍ਹੇ ਪੰਡਾਲਾਂ ਦੇ ਵਿੱਚ ਸਾਰੀਆਂ ਸੰਗਤਾਂ ਮਹਾਰਾਜ ਦੇ ਦਰਸ਼ਨ ਕਰਨਗੀਆਂ ਔਰ ਕੱਲ੍ਹ ਸ਼ਾਮ ਨੂੰ ਸੰਗਤਾਂ ਵਾਪਸੀ ਪਾਉਣਗੀਆਂ। ਸੋ ਸਾਰੀਆਂ ਸੰਗਤਾਂ ਦਾ ਬੜਾ ਕਸ਼ਟ ਕਰਕੇ ਸੰਗਤਾਂ ਆਈਆਂ, ਕੋਈ ਸਧਾਰਨ ਨਹੀਂ ਆਈਆਂ, ਕਿਉਂਕਿ ਕਈ ਵਾਰੀ ਰਸਤੇ ਦੇ ਵਿੱਚ ਪਰੇਸ਼ਾਨੀਆਂ ਕੱਟਦੇ ਹੋਏ ਤਾਂ ਗੁਰੂ ਪਾਤਸ਼ਾਹ ਸਾਡੇ ਨਾਲ ਆ, ਇਸ ਕਰਕੇ ਆਪਾਂ ਨੂੰ ਕੋਈ ਪਰਵਾਹ ਨਹੀਂ ਤੇ ਆਪਾਂ ਜਾਣਾ ਆ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਲੈ ਕੇ, ਆਪਾਂ ਕਿਰਪਾ ਦੇ ਪਾਤਰ ਬਣਨਾ ਹੈ। ਤੋ ਸਾਰਿਆਂ ਨੇ ਇੱਥੇ ਕੁਛ ਨਾ ਕੁਛ ਆਪਣਾ ਨਾ ਮਨੋਂ ਜਿਹੜੀ ਸਾਨੂੰ ਮਨ ਦੇ ਵਿੱਚ ਕਈ ਗੱਲਾਂ ਬਾਤਾਂ ਹੋ ਜਾਂਦੀਆਂ, ਉਹ ਇੱਥੇ ਛੱਡ ਕੇ ਜਾਣਾ ਆਪਾਂ। ਆ ਜਿਹੜੇ ਨਸ਼ੇ ਕਰਦੇ ਮੁੰਡੇ, ਨੌਜਵਾਨ ਬੱਚੇ ਜਿਹੜੇ ਨਸ਼ੇ ਕਰਦੇ ਆ, ਉਹ ਵੀ ਅੱਜ ਇੱਥੇ ਛੱਡ ਕੇ ਜਾਓ। ਜੋ ਆਲਸ ਕਰਕੇ ਘਰ 'ਚ ਬੈਠੇ ਤਾਸ਼ਾਂ ਹੀ ਖੇਡੀ ਜਾਂਦੇ ਆ, ਉਹ ਵੀ ਅੱਜ ਕਰੋ ਵੀ ਅਸੀਂ ਅੱਜ ਤੋਂ ਕੰਮ ਸ਼ੁਰੂ ਕਰ ਦੇਣਾ। ਤੇ ਗੁਰੂ ਪਾਤਸ਼ਾਹ ਜੀ ਦੇ ਜੋ ਆਸ਼ੀਰਵਾਦ ਉਹ ਆਪਾਂ ਲੈ ਕੇ ਜਾਣਾ ਇੱਥੋਂ, ਅਰਦਾਸ ਕਰਕੇ ਜਾਇਓ, ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਅਸੀਂ ਤੁਹਾਡੇ ਚਰਨਾਂ ਨਾਲ ਜੁੜੀਏ ਔਰ ਸਾਨੂੰ ਨਸ਼ਾ ਮੁਕਤ ਕਰੋ ਔਰ ਸਾਡੇ ਜੋ ਅੰਦਰ ਪਰੇਸ਼ਾਨੀ ਆ ਉਹ ਦੂਰ ਕਰਕੇ ਆਪਣੇ ਨਾਮ ਦੀ ਵਰਖਾ ਕਰੋ। ਸੋ ਇਤਨਾ ਹੀ ਕਹਿੰਦੇ ਹੋਏ ਤੁਹਾਡੇ ਅੰਦਰ ਗੰਗਾ ਚੱਲਣੀ ਚਾਹੀਦੀ ਆ, ਕਿਉਂਕਿ ਗੰਗਾ ਮਹਾਰਾਜ ਦੇ ਚਰਨਾਂ 'ਚ ਹੀ ਰਹੀ ਆ, ਗੰਗਾ ਜੀ ਮਹਾਰਾਜ ਚਰਨਾਂ 'ਚ ਹੀ ਰਹੇ ਆ। ਤੇ ਆਪਾਂ ਵੀ ਬੇਨਤੀ ਕਰੀਏ ਜੇ ਉਹਨਾਂ ਦੇ ਚਰਨਾਂ 'ਚ ਰਹੇ ਤਾਂ ਸਾਡਾ ਵੀ ਓਨਾ ਹੀ ਹੱਕ ਆ। ਸੋ ਹਾਂ, ਮਨ ਚੰਗਾ ਕਠੌਤੀ ਮੈਂ ਗੰਗਾ। ਸੋ ਸਾਰੀ ਸੰਗਤਾਂ ਨੂੰ ਲੱਖ ਲੱਖ ਮੁਬਾਰਕ ਹੋਵੇ। ਅਸੀਂ ਸਾਰੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਔਰ ਸਾਡੇ ਮਹਾਨ ਮਹਾਂਪੁਰਸ਼ ਭਾਵੇਂ ਬਿਰਧ ਹੈ ਸੰਤ ਬਾਬਾ ਜੀ, ਸੰਤ ਬਾਬਾ ਹੋਣ ਵਾਲੇ, ਉਹ ਸਾਡੇ ਵੱਲ ਉਹਨਾਂ ਨੇ ਆ ਦੇਖੋ ਮੀਡੀਆ ਦੇਖ ਰਹੇ ਹੁਣ, ਟੈਲੀਵਿਜ਼ਨ ਉਹਨਾਂ ਨੇ ਔਨ ਕੀਤਾ ਹੋਇਆ, ਤੁਹਾਨੂੰ ਸਾਰਿਆਂ ਨੂੰ ਦੇਖ ਰਿਹਾ ਵੀ ਕਿੱਥੇ ਕੀ ਹੋ ਰਿਹਾ। ਕੋਈ ਪਿੱਛੇ ਰਹਿ ਗਿਆ, ਕੋਈ ਪਰੇਸ਼ਾਨੀ ਹੋਈ ਉਹਨਾਂ ਨੂੰ ਉੱਥੇ ਸਾਨੂੰ ਘੰਟੀ ਖੜਕਾਤੀ ਕਿ ਆਹ ਬੱਚੇ ਕਿਉਂ ਬੈਠੇ ਆ ਇੱਥੇ, ਇਹਨਾਂ ਨੂੰ ਦੇਖੋ, ਆਹ ਬੱਸ ਕਿਉਂ ਰੁਕ ਗਈ ਆ, ਆਹ ਤੁਸੀਂ ਕਿਉਂ ਇੱਥੇ ਇੱਦਾਂ ਬੈਠੇ। ਮਤਲਬ ਉਹ ਨਿਗਾਹ ਸਾਡੇ ਤੇ ਉਹਨਾਂ ਰੱਖੀ ਹੋਈ ਆ। ਇੰਨੀ ਬਿਰਧ ਅਵਸਥਾ ਵਿੱਚ ਵੀ ਸਾਡੇ ਤੇ ਉਹਨਾਂ ਦੀ ਕਿਰਪਾ ਆ, ਸਮਝ ਲਓ ਫਿਰ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਸਾਡੇ ਤੇ। ਤੇ ਆਓ ਮਹਾਰਾਜ ਦੇ ਚਰਨਾਂ 'ਚ ਆਪਾਂ ਨਮਸਕਾਰ ਕਰੀਏ, ਅੱਗੇ ਚੱਲੀਏ, ਆਪਾਂ ਆਰਤੀ ਕਰੀਏ। ਆਰਤੀ ਦਾ ਇਸ਼ਨਾਨ ਕਰਨਾ ਸਾਰਿਆਂ ਨੇ ਤੇ ਕਿਸੇ ਨੇ ਕੋਈ ਰੌਲੀ ਨਹੀਂ ਪਾਉਣੀ, ਕੋਈ ਪਰੇਸ਼ਾਨੀ ਨਹੀਂ ਕਰਨੀ। ਬੜੇ ਸਤਿਕਾਰ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਕਿਉਂਕਿ ਆਪਾਂ ਸ਼ਰਧਾ ਲੈ ਕੇ ਆਏ ਹਾਂ ਇੱਥੇ। ਆਪਾਂ ਇੱਥੇ ਬੜੇ ਸਤਿਕਾਰ ਦੇ ਨਾਲ ਡਿਸਪਲਿਨ ਦੇ ਵਿੱਚ, ਕਿਉਂਕਿ ਕੋਰਟ ਲੱਗਾ ਹੋਇਆ, ਆਪਾਂ ਉਹਨੂੰ ਵੀ ਮੁੱਖ ਰੱਖਣਾ, ਕੋਈ ਆਪਣੀ ਸ਼ਿਕਾਇਤ ਨਾ ਹੋਵੇ ਬੱਚਿਆਂ ਦੀ। ਨੌਜਵਾਨਾਂ ਬੱਚਿਆਂ ਨੂੰ ਬੇਨਤੀ ਆ ਕਿ ਬਹੁਤ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਗੁਰੂ ਪਾਤਸ਼ਾਹ ਜੀ ਦੇ ਇਹ ਆਸ਼ੀਰਵਾਦ ਲੈਣੀ ਆ। ਤੇ ਆਪਾਂ ਇੱਥੇ ਹੀ ਫਤਿਹ ਬੁਲਾਉਂਦੇ। ਬਾਬਾ ਜੀ ਸਾਡੇ ਵਿੱਚ ਆਏ ਆ, ਬਾਬਾ ਜੀ ਇਹਨਾਂ ਨਾਲ ਹੀ ਮੰਦਿਰ ਹੈ ਬਾਬਾ ਜੀ ਦਾ। ਕਦੀ ਉਹਨਾਂ ਨੇ ਕਿਹਾ ਵੀ ਅਸੀਂ ਵੀ ਨਾਲ ਹੀ ਬੈਠੇ ਆ, ਇਹ ਵੀ ਨਾਲ ਹੀ ਬਾਬਾ ਜੀ ਆ। ਦੇਖੋ ਮੰਦਿਰ ਮਹਾਰਾਜ ਦਾ, ਗੁਰੂ ਰਵਿਦਾਸ ਮਹਾਰਾਜ ਜੀ ਦਾ, ਇੱਧਰ ਗੁਰੂ ਭਗਵਾਨ ਵਾਲਮੀਕ ਜੀ ਦਾ, ਨਾਲ ਹੀ ਕਬੀਰ ਸਾਹਿਬ ਜੀ ਦਾ, ਜਿਤਨੇ ਵੀ ਮਹਾਨ ਮਹਾਂਪੁਰਸ਼ ਹੋਏ ਆ, ਇੱਥੇ ਮੰਦਿਰ ਬਣੇ ਹੋਏ ਆ। ਤੋ ਇਸ ਕਰਕੇ ਮਹਾਰਾਜ ਨੇ ਇੱਥੇ ਆਸਣ ਲਗਾਏ ਆ, ਮਹਾਰਾਜ ਇੱਥੇ ਆਏ ਆ, ਤਦ ਹੀ ਤੁਸੀਂ ਸਾਰੇ ਇਕੱਠੇ ਹੋ ਕੇ ਇੱਥੇ ਆਏ ਆ ਉਹਨਾਂ ਦੇ ਚਰਨ ਲੈਣ ਵਾਸਤੇ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ। ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਵਾਲਮੀਕ ਮਹਾਰਾਜ ਕੀ ਜੈ। ਧੰਨਵਾਦ ਜੀ। ਦੇਖੋ ਜੈ
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ।
ਮਾਰੇ ਦੇਖੋ ਸਾਹਮਣੇ, ਮਾਰੇ ਸਾਹਮਣੇ ਦੇਖਿਓ। ਭੈਣ ਜੀ ਦੇਖਿਓ ਇੱਧਰ, ਆ ਜਾ ਪਿੱਛੇ ਕੋਲ ਪਿੱਛੇ। ਮਾਰੇ ਸਾਹਮਣੇ ਦੇਖਿਓ ਇੱਧਰ। ਮਾਰੇ ਸਾਹਮਣੇ ਦੇਖਿਓ ਬਾਬਾ ਜੀ।
ਜੈ ਸਤਿਗੁਰੂ ਰਵਿਦਾਸ ਜੀ, ਧੰਨ ਸਤਿਗੁਰੂ ਰਵਿਦਾਸ ਜੀ। 1433 ਮਾਘ ਸੁਦੀ 15 ਦੁਖੀਆਂ ਕੇ ਕਲਿਆਣ ਹਿਤ ਪ੍ਰਗਟੇ ਸਾਹਿਬ ਸਤਿਗੁਰੂ ਰਵਿਦਾਸ। ਸਮੂਹ ਸੰਗਤਾਂ ਨੂੰ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਆਗਮਨ ਗੁਰਪੁਰਬ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਪ੍ਰਵਾਨ ਹੋਵੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਐਸੋਸੀਏਸ਼ਨ ਪੰਜਾਬ, ਜਿਸ ਦੇ ਚੇਅਰਮੈਨ ਸੰਤ ਸਰਵਣਦਾਸ ਜੀ ਬੌਣ, ਪ੍ਰਧਾਨ ਸੰਤ ਨਿਰਮਲਦਾਸ ਜੀ ਬਾਬੇ ਡਿਉੜੇ, ਖਜ਼ਾਨਚੀ ਸੰਤ ਪਰਮਜੀਤ ਦਾਸ ਜੀ ਨਗਰ, ਜਨਰਲ ਸਕੱਤਰ ਸੰਤ ਇੰਦਰਦਾਸ ਜੀ ਸ਼ੇਖੇ, ਸਮੂਹ ਮਹਾਂਪੁਰਸ਼ ਅਤੇ ਪੂਰੇ ਵਿਸ਼ਵ ਦੀਆਂ ਸੰਗਤਾਂ ਵੱਲੋਂ ਪਾਤਸ਼ਾਹ ਦੀ ਕਿਰਪਾ ਸਦਕਾ 4 ਅਪ੍ਰੈਲ ਪੰਜਾਬ ਦੀ ਧਰਤੀ ਸ੍ਰੀ ਗੁਰੂ ਰਵਿਦਾਸ ਪਬਲਿਕ ਸਕੂਲ ਚੂਹੜਵਾਲੀ ਤੋਂ ਇਤਿਹਾਸਕ ਦਮੜੀ ਸ਼ੋਭਾ ਯਾਤਰਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਸਾਹਿਬ ਪਾਤਸ਼ਾਹ ਦੀ ਛਤਰ ਛਾਇਆ ਹੇਠ ਪੰਡਾਂ ਦੀ ਅਗਵਾਈ ਦੇ ਅੰਦਰ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਸਦਕਾ ਵੱਖ-ਵੱਖ ਸਥਾਨਾਂ ਤੋਂ ਹੋ ਕਰਕੇ ਅੰਮ੍ਰਿਤ ਵੇਲੇ ਜਟਵਾੜਾ ਪੁਲ ਗੁਰੂ ਰਵਿਦਾਸ ਗੇਟ ਤੇ ਪੁੱਜਣ ਤੇ ਹਰਿਦੁਆਰ ਦੀਆਂ ਸੰਗਤਾਂ ਨੂੰ ਨਿੱਘਾ ਸਵਾਗਤ ਉਪਰੰਤ ਭਗਵਾਨ ਰਵਿਦਾਸ ਆਸ਼ਰਮ ਤੋਂ ਸਾਹਿਬ ਦੀ ਬਖਸ਼ਿਸ਼ ਸਦਕਾ ਇਹ ਦਮੜੀ ਇਤਿਹਾਸਕ ਸ਼ੋਭਾ ਯਾਤਰਾ ਚਾਲੇ ਪਾਉਂਦੀ ਹੋਈ ਹਰ ਕੀ ਪੌੜੀ ਤੇ ਪੁੱਜੀ ਹੈ, ਜਿੱਥੇ ਅਸੀਂ ਪੂਰੀ ਵਿਸ਼ਵ ਦੀਆਂ ਸੰਗਤਾਂ ਨੂੰ ਵਧਾਈ ਦਿੰਦੇ ਹਾਂ, ਉੱਥੇ ਸਾਰੀਆਂ ਸੰਗਤਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ ਸਰਕਾਰ ਨੂੰ ਇਹ ਬੇਨਤੀ ਵੀ ਹੈ, ਪੁਰਜ਼ੋਰ ਅਪੀਲ ਵੀ ਹੈ ਕਿ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਰ ਹਰ ਕੀ ਪੌੜੀ ਵਿਖੇ ਸਵਾਇਮਾਨ ਹੈ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਮੰਦਰ ਸਵਾਇਮਾਨ ਹੈ, ਸਤਿਗੁਰੂ ਕਬੀਰ ਮਹਾਰਾਜ ਜੀ ਦਾ ਮੰਦਰ ਸਵਾਇਮਾਨ ਹੈ। ਮਹਾਂਪੁਰਸ਼ਾਂ ਵੱਲੋਂ, ਸੰਗਤਾਂ ਵੱਲੋਂ ਬੇਨਤੀ ਹੈ, ਅਪੀਲ ਹੈ ਕਿ ਸਰਕਾਰ ਇਸ ਮੰਦਰ ਨੂੰ ਸੋਹਣੇ, ਸੁੰਦਰ ਤੇ ਉੱਚੇ ਬਣਾਉਣ ਦੀ ਜੇ ਉਹ ਸਾਨੂੰ ਆਗਿਆ ਦੇਵੇ, ਮਨਜ਼ੂਰੀ ਦੇਵੇ। ਤੇ ਸੰਗਤਾਂ ਇਹਨਾਂ ਮੰਦਰਾਂ ਨੂੰ ਬੜੇ ਸੋਹਣੇ ਢੰਗ ਦੇ ਨਾਲ ਸਜਾਉਣੀਆਂ ਚਾਹੁੰਦੀਆਂ ਨੇ, ਜਿਹਨੂੰ ਪਾਤਸ਼ਾਹ ਕਹਿੰਦੇ ਨੇ, ਘਰ ਮੰਦਰ ਹਟਨਾਲੈ ਸੋਹੈ, ਸੰਤ ਭਗਤ ਗੁਣ ਗਾਵੈ ਰਾਮ, ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ, ਘਰ ਆਪਨੜੀ ਖੜੀ ਤੱਕਾਂ ਮੈਂ ਮਨ ਚਾਉ ਘਣੇਰਾ, ਮਨ ਚਾਉ ਘਣੇਰਾ, ਸੁਣ ਪ੍ਰਭ ਮੇਰਾ ਮੈਂ ਤੇਰਾ ਭਰਵਾਸਾ। ਸੋ ਸਮੂਹ ਸੰਗਤ ਮਹਾਂਪੁਰਸ਼ ਪਰਮਪਿਤਾ ਪਰਮੇਸ਼ਰ ਸ੍ਰੀ ਸਤਿਗੁਰੂ ਗੁਰੂ ਰਵਿਦਾਸ ਜੀ ਦਾ ਵਿਸ਼ਵਾਸ ਲੈ ਕੇ ਆਏ ਨੇ। ਤੋ ਹਰ ਕੀ ਪੌੜੀ ਵਿਖੇ ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ, ਲੱਗਾ ਪੁਰਬ ਅਭੀਜ ਦਾ ਡਿਠਾ ਚਲਤ ਅਚਰਜ ਅਮੇਟਾ, ਲਿਆ ਕਸੀਰਾ ਹੱਥ ਕੱਢ ਸੂਤ ਇੱਕ ਜਿਉ ਤਾਣਾ ਪੇਟਾ, ਭਗਤ ਜਣਾ ਹਰ ਮਾਂ ਪਿਓ ਬੇਟਾ, ਪਰਮਪਿਤਾ ਪਰਮੇਸ਼ਰ ਦੇ ਪੁੱਤਰ ਹੋਣ ਦਾ ਸਬੂਤ, ਸਫਲ ਜਨਮ ਹਰ ਜਨ ਕਾ ਉਪਜੇ। ਸੋਈ ਸੋਈ ਦੇਵੇ। ਸਤਿਗੁਰ ਝੋਲੀਆਂ ਭਰਨ ਤੇ ਗੰਗਾ ਦੇ ਤਟ ਕੇ ਆਪਾਂ ਪਹੁੰਚ ਕਰਕੇ ਮਹਾਂਪੁਰਸ਼ ਆਰਤੀ ਕਰਨਗੇ, ਅਰਦਾਸ ਹੋਵੇਗੀ। ਸਮੂਹ ਸੰਗਤਾਂ ਦਾ ਧੰਨਵਾਦ ਹੈ ਤੇ ਨਾਲ ਹੀ ਸਮੂਹ ਸੰਗਤਾਂ ਨੂੰ ਸਾਹਿਬ ਗੁਰੂ ਰਵਿਦਾਸ ਪਾਤਸ਼ਾਹ ਦੀ 647ਵੇਂ ਆਗਮਨ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਹੋਈਆਂ ਭੁੱਲਾਂ ਦੀ ਖਿਮਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕ, ਜੈ ਰਵਿਦਾਸ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ।